ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਅੱਜ ਕੱਲ ਪੂਰੀਆਂ ਚਰਚਾਵਾਂ ਦਾ ਬਾਜ਼ਾਰ ਗਰਮ ਹੈ ਕਿ ਅਮਰੀਕਾ ਤੋਂ ਜਿਹੜੇ ਰਿਪੋਰਟ ਕੀਤੇ ਜਾਂਦੇ ਦੇਸ਼ ਦੇ ਨਾਗਰਿਕ ਆ ਉਹਨਾਂ ਦੀ ਜਿਹੜੀ ਜਹਾਜ਼ ਆਮਰਸਰ ਸਾਹਿਬ ਦੀ ਧਰਤੀ ਤੇ ਉਤਰ ਰਹੀ ਥੀ ਪਹਿਲਾਂ ਵੀ ਇੱਕ ਜਹਾਜ਼ ਉਤਰਿਆ ਜਿਹਦੇ ਬਾਰੇ ਕੋਈ ਪੱਕੀ ਠੋਸ ਤਰੀਕ ਨਹੀਂ ਸੀ ਮਿਲੀ ਪਰ ਹੁਣੇ ਪਤਾ ਲੱਗਾ ਕਿ ਅੱਜ ਰਾਤ ਨੂੰ 10 ਵਜੇ ਜਿਹੜਾ ਅਮਰੀਕਾ ਦਾ ਇੱਕ ਜਿਹੜਾ ਜਿਹੜਾ ਫੌਜੀ ਜਹਾਜ਼ ਆ ਉਹਦੇ ਵਿੱਚ 100 ਤੋਂ ਵੱਧ ਜਿਹੜੇ ਵਿਦੇਸ਼ ਨਿਕਾਲਾ ਕੀਤੇ ਗਏ ਅਮਰੀਕਾ ਤੋਂ ਉਹ ਹਿੰਦੁਸਤਾਨ ਦੇ ਨਾਗਰਿਕ ਨੇ ਇਹਦੇ ਵਿੱਚ ਐਤਕੀ ਵੱਡੀ ਗਿਣਤੀ ਵੀ 70-75 ਦੇ ਕਰੀਬ ਜਿਹੜੇ ਪੰਜਾਬ ਦੇ ਬਸੰਦੇ ਨੇ ਜਿਹੜੇ ਕੀ ਆਪਣਾ ਘਰ-ਬਾਰ ਜਿਵੇਂ ਕਹਿੰਦੇ ਨੇ ਵੇਚ-ਵਟ ਕੇ ਬਹੁਤ ਵੱਡੀਆਂ ਰਕਮਾਂ ਦੇ ਕੇ ਬੜੇ ਮਾਰੇ ਰਸਤਿਆਂ ਰਾਹੀਂ ਉਹ ਅਮਰੀਕਾ ਪਹੁੰਚੇ ਸੀ ਤੇ ਅਮਰੀਕਾ ਦੇ ਵਿੱਚ ਅੱਜ ਇੱਕ ਮੁਲਾਕਾਤ ਵੀ ਹੋਈ ਆ ਉਸ ਦੇ ਵਿੱਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਅਮਰੀਕਾ ਦੇ ਰਾਸ਼ਟਰਪਤੀ 트ੰਪ ਦੇ ਵਿੱਚ ਹੋਈ ਪਰ ਉੱਥੇ ਕੋਈ ਚੰਗਾ ਜਿਵੇਂ ਕਹਿੰਦੇ ਹਾਂ ਸੁਨੇਹਾ ਨਹੀਂ ਮਿਲਿਆ। ਸੋ ਅੱਜ ਉਹ ਅਹਰ ਸਰਦੀ ਧਰਤੀ ਤੇ ਦੂਜਾ ਚਹਾਜ ਉਤਰ ਰਿਹਾ ਤੇ ਤੀਜੇ ਦੀ ਇਹ ਕੁੜੀ ਕੀਤੀ ਜਾ ਰਹੀ ਹੈ। ਉਸ ਸਮੇਂ ਦੇ ਉੱਤੇ ਜਿੱਥੇ ਪੰਜਾਬ ਦੇ ਵਿੱਚ ਪੰਜਾਬ ਦੇ ਵਸੰਦਿਆਂ ਦੇ ਵਿੱਚ ਮਨ ਦੇ ਵਿੱਚ ਕਾਫੀ ਇੱਕ ਅਫਸੋਸ ਵੀ ਆ ਤੇ ਜਿਹੜੇ ਲੋਕ ਵਿਚਾਰੇ ਉਥੋਂ ਵਾਪਸ ਪਰਤ ਰਹੇ ਨੇ ਉਹਨਾਂ ਦੇ ਨਾਲ ਹਮਦਰਦੀ ਵੀ ਆ ਇਸ ਸਮੇਂ ਤੇ ਸਿੱਖਾਂ ਦੀ ਉਹ ਸਰਮੌਰ ਸੰਸਥਾ ਸ਼ਰੋਨੀ ਗੁਰਦਰਾ ਪਰੰਧ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਉਹਨਾਂ ਪਰਿਵਾਰਾਂ ਦੇ ਨਾਲ ਜਿੱਥੇ ਹਮਦਰਦੀ ਦਾ ਪਟਾਵਾ ਕੀਤਾ ਗਿਆ ਤੇ ਕਰਨਾ ਬਣਦਾ ਵੀ ਆ ਉਹਨਾਂ ਨੇ ਆਪਣੀਆਂ ਸੇਵਾਵਾਂ ਜਿਹੜੀਆਂ ਵਾਂ ਉਸ 에어ਪੋਰਟ ਤੇ ਪਹੁੰਚਣ ਵਾਲੇ ਉਹਨਾਂ ਦੇ ਵਾਸਤੇ ਤੇ ਉਹਨਾਂ ਦੇ ਮਾਂ ਬਾਪ ਤੇ ਰਿਸ਼ਤੇਦਾਰਾਂ ਵਾਸਤੇ ਦੇਣ ਦਾਇਰਾ ਐਲਾਨ ਕੀਤਾ ਅੱਜ ਸ਼ਰੋਨੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਜਿੰਦਰ ਸਿੰਘ ਧਾਮੀ ਵੱਲੋਂ ਉਹਨਾਂ ਨੂੰ ਘਰਾਂ ਜਾਣ ਵਾਸਤੇ ਪਹੁੰਚਣ ਵਾਸਤੇ ਜਿਹੜੇ ਸਾਧਨ ਮੁਹਿਆ ਕਰਾਉਣ ਦੀ ਗੱਲ ਆ ਤੇ ਜੇ ਰਾਤ ਨੇ ਸਵੇਰ ਹੁੰਦਾ ਤਾਂ ਉਹਨਾਂ ਨੂੰ ਸਰਾਮਾਂ ਦੇ ਵਿੱਚ ਜਿਹੜੀ ਆ ਬਰੀ ਰਹਿਣ ਦੀ ਸਹੂਲਤ ਦਾ ਜਿਹੜਾ ਕੀ ਸਦਾ ਦਿੱਤਾ ਗਿਆ ਜਿਹੜੇ ਕੀ ਰਿਪੋਰਟ ਦੇ ਉੱਤੇ ਸ਼ਰੋਣੀ ਗੁਰਦਵਾਰਾ ਸਾਹਿਬ ਦੀ ਕਮੇਟੀ ਦੇ ਅਧਿਕਾਰੀ ਉੱਥੇ ਸੇਵਾਵਾਂ ਨਿਭਾਉਣਗੇ ਤੇ ਉਹਨਾਂ ਨਾਲ ਉਹ ਸੰਪਰਕ ਕੀਤਾ ਜਾ ਸਕਦਾ ਭਾਵੇਂ ਕੀ ਇਹ ਔਖਾ ਸਮਾਂ ਇਸ ਸਮੇਂ ਤੇ ਜਿਹੜਾ ਪੰਥ ਹੈ ਤੇ ਸਿੱਖ ਮਾ ਜਿਹੜਾ ਪਿਛਲਾ ਵਿਸ਼ੋਕਰ ਤੇ ਇਤਿਹਾਸ ਦੱਸਦਾ ਕਿ ਹਰੇਕ ਔਖੀ ਘੜੀ ਵੇਲੇ ਸਿੱਖ ਜਿਹੜੇ ਆ ਉਹ ਹਮੇਸ਼ਾ ਤੇ ਉਹਨਾਂ ਦੀਆਂ ਸਸਤਾਵਾਂ ਹਮੇਸ਼ਾ ਢੱਕ ਕੇ ਖੜਦੀਆਂ ਨੇ ਸੋ ਇਸ ਗੱਲ ਲਈ ਅਸੀਂ ਮੀਡੀਆ ਦੇ ਰਾਹੀਂ ਉਹਨਾਂ ਸਾਥ ਸਾਡੇ ਪਰਿਵਾਰਾਂ ਨੂੰ ਤੇ ਉਹਨਾਂ ਵੱਲੋਂ ਆ ਰਹੇ ਜਿਹੜੇ ਲੋਕ ਨੇ ਉਹਨਾਂ ਨੂੰ ਅਸੀਂ ਇਹ ਬੇਨਤੀ ਪੱਤਰ ਭੇਜ ਰਹੇ ਆ ਰਬ ਖੈਰ ਕਰੇ ਉਹ ਗੁਰੂ ਦੇ ਦਰ ਨੰਬਦਮਸਤਕ ਹੋ ਕੇ ਆਪਣੀ ਨਵੀਂ ਜ਼ਿੰਦਗੀ ਤੇ ਨਵੇਂ ਭਵਿੱਖ ਵਾਸਤੇ ਅੰਦਾਜ਼ਨ ਅਸੀਂ ਸਾਰੇ ਉਹਨਾਂ ਦੇ ਇਸ ਔਖੇ ਘੜੀ ਵਿੱਚ ਸਾਥ ਦੇ ਰਹੇ